ਸਮਰਾਲਾ ਦੇ ਖੰਨਾ ਰੋਡ ਤੇ ਚਿੱਟੇ ਦਿਨ ਸੰਘਣੀ ਆਬਾਦੀ ਵਾਲੇ ਬਾਜ਼ਾਰ ਦੇ ਵਿੱਚ ਇੱਕ ਔਰਤ ਦੇ ਗਲੇ ਤੇ ਵਿੱਚ ਸੋਨੇ ਦੀ ਚੈਨ ਖੋਹ ਕੇ ਲੁਟੇਰਾ ਫਰਾਰ ਹੋ ਗਿਆ। ਜਾਣਕਾਰੀ ਦੇ ਅਨੁਸਾਰ ਬੁਟੀਕ ਚਲਾ ਰਹੀ ਅਮਨਦੀਪ ਕੌਰ ਆਪਣੇ ਬੁਟੀਕ ਤੋਂ ATM ਦੇ ਵਿੱਚੋਂ ਜਿਹੜਾ ਪੈਸੇ ਨਿਕਲਵਾ ਕੇ ਖੰਨਾ ਰੋਡ ਤੇ ਡਾਕਟਰ ਦੇ ਕੋਲ ਅੱਖਾਂ ਦਾ ਚੈੱਕਅਪ ਕਰਵਾਉਣ ਆਈ ਸੀ ਤੇ ਇਸੇ ਦੌਰਾਨ ਪਹਿਲਾਂ ਤੋਂ ਹੀ ਤਿਆਰ ਖੜੇ ਲੁਟੇਰਿਆਂ ਨੇ ਉਸਦੇ ਗਲ ਦੇ ਵਿੱਚ ਸੋਨੇ ਦੀ ਚੈਨ ਪਾਈ ਹੋਈ ਖੋਹ ਕੇ ਫਰਾਰ ਹੋ ਗਏ ਤੇ ਉੱਥੇ ਹੀ ਇਸ ਲੁੱਟ ਦੀ ਵਾਰਦਾਤ ਸੀਸੀਟੀਵੀ ਫੁਟੇਜ ਦੇ ਵਿੱਚ ਕੈਦ ਹੋ ਗਈ ਹੈ।
ਅਸੀਂ ਵੀਰ ਜੀ ਘਰੋਂ ਆਏ ਸੀ, ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪੁਆਇੰਟ ਬੁਟੀਕ, ਡੇਲੀ ਦੀ ਆਉਣੀ ਜਾਣੀ ਆ ਨਾ। ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ। ਪਹਿਲਾਂ ਅਸੀਂ ATM 'ਚ ਆਏ, ATM ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰ ਆ ਉੱਥੇ ਆਏ, ਉੱਥੋਂ ਅਸੀਂ ਆਈ ਥਰੇਜਾ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ। ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ, ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ, ਪਤਾ ਨਹੀਂ ਕੌਣ ਸੀ, ਦੋ ਜਾਣੇ ਸੀਗੇ, ਉਹ ਆਇਆ, ਆ ਕੇ ਮੇਰੀ ਚੇਨ ਖੋਹ ਕੇ ਭੱਜ ਕੇ ਲੈ ਗਿਆ। ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ ਆ।
ਕੀ ਲੱਗਦਾ ਵੀ ਪਿੱਛੇ ਹੀ ਪਿੱਛਾ ਕਰ ਰਹੇ ਸੀ?
ਹਾਂਜੀ, ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੋਂ ਹੀ ਸਾਡਾ ਪਿੱਛਾ ਕਰਦੇ ਸੀਗੇ।
ਪਿੱਛੋਂ ਰੇਕੀ ਕਰਦੇ ਆਏ ਨੇ।
ਹਾਂਜੀ।
ਇਹਦੇ ਮਾਮਲੇ 'ਚ ਤੁਸੀਂ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਹਾਂਜੀ, ਰਿਪੋਰਟ ਦਿੱਤੀ ਆ।
112 ਡਾਇਲ ਕਰਤਾ ਜੀ।
ਹਾਂ, 112 ਨੰਬਰ ਵੀ ਡਾਇਲ ਕੀਤਾ, ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਹਨਾਂ ਨੇ ਕੁਝ ਮਾਰਿਆ ਵਗੈਰਾ?
ਨਹੀਂ, ਮਾਰਿਆ ਨਹੀਂ, ਬਸ ਮੇਰੇ ਆਹ ਖਰੋਚ ਆਈ ਹੋਈ ਆ, ਨੌ ਦੇ ਨਿਸ਼ਾਨ ਪਏ ਹੋਏ ਨੇ, ਹੋਰ ਤਾਂ ਕੁਝ ਨਹੀਂ।
ਜ਼ਿਆਦਾ ਖਿੱਚੂ ਹੋਇਆ ਤੁਸੀਂ ਡਿੱਗੇ ਵਗੈਰਾ ਵੀ?
ਹਾਂਜੀ, ਅਸੀਂ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਹ ਮੇਰੇ ਨਾਲ ਸੀਗੇ ਤੇ ਇਹ ਵੀ ਵਿਚਾਰੀ ਵੀ, ਮੈਂ ਬਹੁਤ ਕੋਸ਼ਿਸ਼ ਕੀਤੀ ਆ, ਮੈਂ ਵੀ, ਅਸੀਂ ਪਿੱਛੇ ਭੱਜੀਏ ਪਰ ਉਹ ਹੱਥ ਨਹੀਂ ਲੱਗਿਆ ਹੈਗਾ।
ਕਿੰਨੇ ਜਣੇ ਸੀਗੇ ਜੀ ਉਹ?
ਦੋ ਜਾਣੇ ਸੀਗੇ।
ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ ਉਹਨਾਂ ਦੇ?
ਜਿਹੜਾ ਬਾਈਕ ਵਾਲਾ ਨਹੀਂ, ਮੂੰਹ ਖੁੱਲੇ ਸੀਗੇ। ਇੱਕ ਬਾਈਕ ਵਾਲਾ ਉਹਨੇ ਆਪਣਾ ਮੇਨ ਰੋਡ ਤੇ ਖੜਾਇਆ ਹੋਇਆ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੀ ਆਇਆ ਸੀ, ਥਰੇਜਾ ਮਾਰਕੀਟ ਦੇ ਬੈਕ ਸਾਈਡ ਦੀ, ਉੱਥੋਂ ਖੋਹ ਕੇ ਲੈ ਗਿਆ। ਜਦੋਂ ਅਸੀਂ ਪਿੱਛੇ ਭੱਜੇ ਫਿਰ ਉਹ ਅੱਗੇ ਖੜਾ ਸੀ।